ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ, ਪਹਿਲਾਂ ਪਹਿਲਾਂ ਆਪਾਂ ਸਵੇਰੀਓਂ ਲਾਤਾ ਝਾੜੂ ਤੇ ਲਗਾਤਾ ਪੋਚਾ, ਚਾਹ ਪਾਣੀ ਪੀ ਲਿਆ ਤੇ ਕੰਮ ਨਿਬੇੜਤਾ ਝਾੜੂ ਪੋਚੇ ਦਾ ਸਾਜਰੇ ਸਾਜਰੇ। ਤੇ ਸਾਜਰੇ ਉੱਠਣ ਦਾ ਇਹੀ ਫਾਇਦਾ, ਹੁਣ ਸਾਜਰੇ ਪਹਿਲਾਂ ਝਾੜੂ ਪੋਚਾ ਹੀ ਹੋ ਜਾਂਦਾ। ਉੱਧਰ ਸਰਦਾਰ ਸਾਹਿਬ ਹੁੰਦੇ ਨੇ ਡੰਗਰਾਂ 'ਚ, ਬੇਟਾ ਹਲੇ ਪਿਆ, ਉਹ ਲੇਟ ਉੱਠਦਾ, ਹੁਣ ਲੇਟ ਆਉਂਦਾ, ਆਪਾਂ ਜਾਨੂੰ ਝਾੜੂ ਪੋਚੇ ਦਾ ਨਿਬੇੜ ਦਿੰਦੇ ਹਾਂ। ਲੋ ਜੀ, ਇੱਧਰ ਸੁੱਕ ਗਿਆ ਸਾਰਾ, ਇੱਧਰ ਹੈਗਾ ਸੀਗਾ ਗਿੱਲਾ, ਮੈਂ ਪੋਚਾ ਲਗਾ ਕੇ ਬਹਿ ਗਈ ਸੀਗੀ ਥੋੜ੍ਹਾ ਜਿਹਾ, ਨਾਲੇ ਤਾਂ ਦਮ ਲੈਂਦੇ ਹਾਂ ਅਤੇ ਨਾਲੇ ਸੁੱਕ ਜੂਗਾ। ਇੱਧਰ ਤਾਂ ਸੁੱਕ ਗਿਆ ਏ। ਅਤੇ ਲੋ ਜੀ, ਇੱਧਰ ਸੁੱਕ ਗਿਆ ਅਤੇ ਪਰਦੇ ਕਰਦਾ ਥੱਲੇ, ਨੀਚੇ ਕਰਦਾ, ਨੀਚੇ ਕਰਕੇ ਇੱਧਰ। ਅਤੇ ਇੱਧਰ ਆਪਣੇ ਖੇਤ ਨੇ, ਵਧੀਆ ਹਵਾ ਆਉਂਦੀ ਇੱਧਰੋਂ ਤਾਂ ਇਹਨੇ ਟਾਕੀਆਂ ਵਿੱਚ ਦੀ। ਅਤੇ ਲੋ ਜੀ ਵਾਹਿਗੁਰੂ ਜੀ, ਹੁਣ ਚੱਲਦੇ ਆਪਾਂ। ਹੁਣ ਆਪਾਂ ਚੱਲਦੇ ਹਾਂ ਉੱਥੇ ਜਿੱਥੇ ਆਪਾਂ ਜਿਹਦੇ ਬਿਨਾਂ ਆਪਣੀ ਗਤੀ ਨਹੀਂ ਹੁੰਦੀ। ਉਹ ਤਾਂ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਕਿੱਥੇ ਚੱਲਦੇ ਹਾਂ। ਲਓ ਜੀ, ਮਾੜਾ ਜਿਹਾ ਗਿੱਲਾ ਸੀਗਾ, ਮੈਂ ਕਿਹਾ ਹੋਰ ਮਾੜਾ ਜਿਹਾ ਦਮ ਲੈ ਲੈਣੀ ਇੰਨੇ ਨਾਲੇ ਨਾਲ ਚੱਲਦੇ ਹਾਂ। ਫਿਰ ਕੀ ਕਰਦੇ ਹਾਂ ਕੰਮ ਕਾਜ ਕਰ, ਕੀ ਕਰਨਾ ਕੀ ਧਰਨਾ ਆਪਾਂ ਨੇ। ਅਤੇ ਲਓ ਜੀ, ਇੱਧਰ ਆ ਗਏ ਆਪਾਂ ਰਸੋਈ 'ਚ। ਇਹ ਆਪਾਂ ਨੇ ਦਾਲ ਭਿਉਂਤੀ ਸੀਗੀ, ਵੈਸੇ ਤਾਂ ਕੱਲ੍ਹ ਸਵੇਰੇ ਭਿਉਂਤੀ ਸੀਗੀ, ਸ਼ਾਮ ਨੂੰ ਬਣਾਉਂਗੀ। ਸ਼ਾਮ ਨੂੰ ਆ ਕੇ ਪਟਿਆਲੇ ਤੋਂ ਸਿਰ ਦੁਖਣ ਲੱਗ ਗਿਆ, ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ, ਫਿਰ ਇਕੱਲੀ ਰੋਟੀ ਲਾਤੀ ਅਤੇ ਰਾਤ ਧੋ ਕੇ ਸਮਾਰ ਕੇ ਮੈਂ ਫਰਿੱਜ 'ਚ ਰੱਖਤੀ ਸੀਗੀ। ਹੁਣ ਇਹ ਦਾਲ ਪੁੰਗਰ ਗਈ ਆ, ਹੁਣ ਇਹਨੂੰ ਧੋ ਲਿਆ, ਪਾਣੀ ਤੋਂ ਕੱਢ ਲਿਆ ਦੁਬਾਰੇ ਅਤੇ ਹੁਣ ਕੁੱਕਰ ਧੋ ਲਿਆ ਮੈਂ। ਹੁਣ ਧਰਦੀ ਹਾਂ ਦਾਲ, ਅੱਜ ਹੁਣ ਸਵੇਰੀਓ ਬਣਾਉਣੀ ਆ, ਰਾਤ ਬਣਾਈ ਨਹੀਂ, ਕੁਛ ਤਾਂ ਪਈ ਸੀਗੀ ਸਵੇਰੇ ਸਬਜ਼ੀ, ਚਲੋ ਫਲੀਆਂ ਦੀ, ਉਹਦੇ ਨਾਲ ਸਰ ਗਿਆ। ਹੁਣ ਮਸਾਲਾ ਤਿਆਰ ਕਰਦੇ ਹਾਂ ਪਹਿਲਾਂ। ਡੱਬਾ ਵੀ ਉਵੇਂ ਪਿਆ ਰੋਟੀਆਂ ਵਾਲਾ, ਪੋਣਾ ਵੀ ਵਿੱਚੇ ਪਿਆ ਅਤੇ ਭਾਂਡੇ ਢਿੰਡੇ ਕੰਸ 'ਤੇ ਐਂ ਖੰਡਾਏ ਪਏ ਨੇ, ਹੁਣ ਸਾਰੇ ਇਕੱਠੇ ਕਰੇ ਨੇ। ਰਾਤ ਵਾਲੇ ਇਹਨਾਂ ਦੇ ਰੋਟੀ ਟੁੱਕ ਵਾਲੇ, ਦੁਪਹਿਰ ਦੀ ਚਾਹ ਪਾਣੀ ਪੀਤਾ ਸੀਗਾ ਸਰਦਾਰ ਸਾਹਿਬ ਨੇ ਉਹ। ਹੁਣ ਦੀ ਤਾਂ ਇਹ ਕੇਨੀ ਔਰ ਬਾਲਟੀ ਹੋਣੇ। ਪਹਿਲਾਂ ਬਣਾ ਦਾਂ ਮੈਂ ਸਬਜ਼ੀ ਨੂੰ ਤੜਕਾ ਲਗਾ ਦਾਂ ਅਤੇ ਚਾਹ ਪਾਣੀ ਪੀ ਕੇ ਸਬਜ਼ੀ, ਇੱਧਰ ਚਾਹ ਗਰਮ ਕਰਦੀ ਸੀਗੀ ਬੇਟੇ ਲਈ। ਅਤੇ ਪਹਿਲਾਂ ਸਬਜ਼ੀ ਨਹੀਂ, ਦਾਲ ਅੱਜ ਤਾਂ ਸੱਚ ਮੂੰਗੀ ਦੀ ਦਾਲ ਨੂੰ ਲਾ ਦਾਂ ਤੜਕਾ। ਮੈਂ ਪਹਿਲਾਂ ਘਿਓ ਪਾ ਤਾ, ਪਹਿਲਾਂ ਹੀ ਦੇਸੀ ਘਿਓ ਪਾ ਕੇ ਪਹਿਲਾਂ ਤੜਕਾ ਲਗਾ ਦਈਏ। ਇੰਨੀ ਦਾਲ ਰਿੱਝੂ, ਇੰਨੇ ਆਪਣੇ ਕੰਮ ਕਾਜ ਹੋ ਜਾਣਗੇ। ਅਤੇ ਲੋ ਜੀ, ਡੋਲੂ 'ਚ ਪਾ ਕੇ ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ ਹੁਣ ਇਹਨੂੰ ਮੈਂ। ਅੱਜ ਪੁੰਗਰ ਕੇ ਸਬਜ਼ੀ ਦਾਲ ਬਣਾਵਾਂਗੇ। ਅਤੇ ਲੋ ਜੀ, ਹੁਣ ਮਸਾਲਾ ਧਰਤਾ ਮੈਂ, ਭੁੰਨ ਲਾਂ। ਮਸਾਲਾ ਭੁੰਨ ਕੇ ਘਿਓ ਗਰਮ ਹੋ ਗਿਆ, ਜੀਰਾ ਪਾ ਤਾ ਅਤੇ ਹੁਣ ਉਹਦੇ 'ਚ ਪਾ ਦੇਣੀ ਹੈ ਮਸਾਲਾ ਜਿਹੜਾ ਰਗੜਿਆ। ਮਸਾਲਾ ਪਾ ਕੇ ਹੁਣ ਇਹਨੂੰ ਕਰਤਾ ਸਾਈਡ 'ਤੇ ਮੈਂ, ਸਾਈਡ 'ਤੇ ਕਰਕੇ ਇਹਨੇ ਮਸਾਲਾ ਭੁੰਨਦੀ ਹਾਂ। ਇੱਧਰ ਮੈਂ ਲੱਗੀ ਸੀਗੀ ਆਟਾ ਸਾਣ ਕੇ ਗੁੰਨਣ, ਇੰਨੇ ਮੈਂ ਆਟਾ ਗੁੰਨ ਦੇਣੀ ਆ। ਰਾਤ ਰੋਟੀ ਤਾਂ ਪਕਾਤੀ ਇਹਨਾਂ ਦੀ ਅਤੇ ਮੈਂ ਇੱਕ ਰੋਟੀ ਖਾਧੀ ਫਿਰ ਨਿੰਬੂ ਦੇ ਅਚਾਰ ਨਾਲ। ਦਾਲ ਸਬਜ਼ੀ ਪਈ ਸੀਗੀ, ਵੈਸੇ ਸਰ ਗਿਆ ਸੀਗਾ, ਪਰ ਦਿਲ ਨਹੀਂ ਕਰਿਆ ਖਾਣ ਨੂੰ ਮੇਰਾ ਤਾਂ। ਇਹਨਾਂ ਨੇ ਖਾ ਲਈ, ਮੈਂ ਤਾਂ ਖਾਈ ਨਹੀਂ ਫਿਰ।
ਤੇ ਲੋ ਜੀ, ਫਿਰ ਮੈਂ ਦਾਲ ਬਣਾਈ ਓ ਨਹੀਂ ਗਈ, ਹਿੰਮਤ ਹੀ ਨਹੀਂ ਹੋਈ। ਸਿਰ ਦੁਖਦਾ ਸੀਗਾ, ਬਹੁਤ ਸਿਰ ਦੁਖਿਆ, ਬਹੁਤ ਜ਼ਿਆਦਾ ਉਲਟੀਆਂ ਲੱਗ ਗਈਆਂ, ਸਿਰ ਦੁਖਣ ਲੱਗ ਗਿਆ। ਫਿਰ ਦਵਾਈ ਲਿਆਂਦੀ ਜਾ ਕੇ, ਉਦੋਂ ਨਾਲੇ ਡਾਕਟਰ ਦੇ ਲਵੇ ਦੀ ਲੰਘ ਕੇ ਆਏ ਹਾਂ। ਅਤੇ ਇੰਨਾ ਸ਼ੁਕਰ ਟਿੱਕੀਆਂ ਟੁੱਕੀਆਂ ਨਾ ਖਾ ਲਈਆਂ, ਨਹੀਂ ਕਹਿ ਦਿੰਦੇ ਟਿੱਕੀਆਂ ਖਾਧੀਆਂ ਨੇ ਤਾਂ ਬਿਮਾਰ ਹੋਈਆਂ। ਸਵੇਰੇ ਸਬਜ਼ੀ ਖਾਧੀ ਸੀਗੀ। ਇਹ ਲਿਆਂਦੇ ਸੀਗੇ ਨੂਣ ਦੇਸੀ ਅਤੇ ਇਹ ਲਿਆਂਦਾ ਕਾਲਾ ਨੂਣ, ਡੱਬਿਆਂ 'ਚ ਪਾ ਤਾ ਧੋ ਕੇ ਸਮਾਰ ਕੇ ਮੈਂ ਇਹਦੇ 'ਚ ਪਾ ਲਿਆ। ਉੱਥੋਂ ਲਿਆਏ ਸੀਗੇ 22 ਨੰਬਰ 'ਤੇ ਬੈਠਾ ਉੱਥੇ ਭਾਈ, ਰਗੜਿਆ ਰਗੜਾਇਆ, ਇਹ ਡੱਬਿਆਂ 'ਚ ਪਾ ਲਿਆ। ਬਾਕੀ ਦੇਖਦੇ ਹਾਂ। ਇਹ ਦੇਸੀ ਨੂਣ ਆ, ਡੱਬਿਆਂ 'ਚ ਪਾ ਤਾ ਖਾਲੀ ਕਰਕੇ। ਇਹ ਬੂੰਦੀ ਕੱਢਤੀ ਆ ਕੌਲੀ 'ਚ। ਅਤੇ ਲੋ ਜੀ, ਇਹਨੂੰ ਦਹੀਂ 'ਚ ਪਾ ਲਾਂਗੇ ਫਿਰ ਜਦੋਂ ਖਾਵਾਂਗੇ। ਜੀਰੇ ਵਾਲਾ ਡੱਬਾ ਵੀ ਇੱਧਰ ਕਰਤਾ, ਘਿਓ ਵਾਲਾ ਚੱਕਦਾ, ਸਾਫ਼ ਕਰਦਾ ਰਸੋਈ। ਇੱਧਰ ਮਸਾਲਾ ਭੁੱਜ ਗਿਆ ਆਪਣਾ, ਵਧੀਆ ਥੱਲੇ ਲੱਗਣ ਲੱਗ ਗਿਆ। ਅਤੇ ਹੁਣ ਇਹਦੇ 'ਚ ਪਾ ਦਾਂ ਮੈਂ, ਧੂੰਆਂ ਧਾਰ ਕਿੰਨਾ ਹੋ ਗਿਆ। ਦਾਲ ਪਾਤੀ ਹੈ, ਦਾਲ ਪਾ ਕੇ ਸਮਾਰ ਕੇ ਹੁਣ ਲਗਾ ਦਾਂ ਮੈਂ ਢੱਕਣ। ਅਤੇ ਲੋ ਜੀ, ਢੱਕਣ ਲਗਾ ਕੇ ਗੈਸ ਕਰਤਾ ਬੰਦ। ਬੰਦ ਤਾਂ ਮੈਂ ਤਾਂ ਕਰਤਾ, ਹਲੇ ਬੇਟਾ ਪਿਆ, ਫਿਰ ਬੇਟਾ ਕਹੂਗਾ ਰੌਲਾ ਪਾਤਾ, ਸੀਟੀਆਂ ਮਾਰੂਗਾ ਕੁੱਕਰ। ਅਤੇ ਫਿਰ ਬੇਟਾ ਸੁੱਤਾ ਪਿਆ, ਫਿਰ ਗਾਲਾਂ ਪੈ ਜਾਣਗੀਆਂ। ਚਲੋ ਫਿਰ ਇੰਨੇ ਮੈਂ ਕਿਹਾ ਮੈਂ ਭਾਂਡੇ ਢੀਂਡੇ ਮਾਂਜ ਦੇਣੀ ਆ। ਗੈਸ ਬੰਦ ਕਰਤਾ, ਜਦ ਨੂੰ ਉਹ ਉੱਠੂਗਾ, ਚਾਹ ਪੀਊਗਾ, ਨਹਾਊ ਧੋਊਗਾ, ਜਦ ਨੂੰ ਮੈਂ ਦਾਲ ਰਿੱਝ ਜਾਣੀ ਆ ਮੇਰੀ, ਤਿਆਰ ਹੋਊਗਾ। ਅਤੇ ਤੜਕਾ ਲਾ ਕੇ ਬੰਦ ਕਰਕੇ ਰੱਖਦਾ, ਜਦੇ ਗੈਸ ਲਗਾ ਦੂੰਗੀ, ਉੱਧਰ ਲਾ ਲੂੰਗੀ ਰੋਟੀ। ਇੰਨੇ ਮੈਂ ਕਿਹਾ ਭਾਂਡੇ ਢੀਂਡੇ ਮਾਂਜ ਦੇਣੀ ਆ। ਚਲੋ ਜੀ, ਹੁਣ ਫਿਰ ਰਾਤ ਹਨੇਰੇ ਹੋਏ ਆਉਂਦਾ, ਉਹਦੇ ਕਰਕੇ ਫਿਰ ਠਾਲਦੇ ਨਹੀਂ ਹੈਗੇ ਸਵੇਰੇ। ਕਈ ਵਾਰ ਪਹਿਲਾਂ ਤਾਂ 7 ਵਜੇ ਜਾਂਦਾ ਰਿਹਾ, ਹੁਣ 8 ਵਜੇ ਚਲਿਆ ਜਾਂਦਾ ਲੇਟ। ਪਹਿਲਾਂ ਕੰਮਕਾਰ ਬਹੁਤ ਸੀਗਾ ਉੱਥੇ, ਉਹਦੇ ਕਰਕੇ ਲੇਟ ਆਉਂਦਾ ਸੀ, ਫਿਰ ਹੁਣ ਲੇਟ ਹੀ ਜਾਂਦਾ। ਚਲੋ ਉੱਠ ਖੜੂ ਜਾਨੂੰ, ਜਦੋਂ ਉੱਠੂਗਾ ਮੈਂ ਜਦੇ ਲਗਾ ਦੂੰਗੀ, ਚਾਹ ਪਾਣੀ ਦਊਂਗੀ ਇੰਨੇ, ਚਾਹ ਪਾਣੀ ਪੀਊਗਾ। ਅਤੇ ਇੰਨੇ ਆਪਾਂ ਭਾਂਡੇ ਢੀਂਡੇ ਕਰ ਦਈਏ ਰਾਤ ਵਾਲੇ, ਕੱਲ੍ਹ ਦੇ ਦੁਪਹਿਰੇ ਵਾਲੇ ਚਾਹ ਵਾਲੇ ਉਹ ਪਈ ਪਏ ਨੇ। ਆ ਕੇ ਪਾਣੀ ਪੂਣੀ ਪੀਤਾ ਸੀਗਾ, ਆ ਕੇ ਫਿਰ ਮੋਟਰ 'ਤੇ ਚਲੇ ਗਏ ਇਹ, ਆ ਕੇ ਚਾਹ ਚੂਹ ਪੀਤੀ ਕਰੀ। ਇਹ ਦੁੱਧ ਵਾਲੇ ਭਾਂਡੇ ਹੋ ਗਏ ਰਾਤ ਵਾਲੇ, ਵਿੱਚੇ ਚਾਹ ਵਾਲੇ, ਵਿੱਚੇ ਦੁੱਧ ਵਾਲੇ, ਸਾਰੇ ਇਕੱਠੇ ਹੀ ਕਰਤੇ। ਇਕੱਠੇ ਵੀ ਨਹੀਂ ਕਰੇ, ਕੰਸ ਦੇ ਬਾਜ਼ਾਰ ਲਾਇਆ ਪਿਆ ਸੀਗਾ ਰਾਤ ਕੁਛ ਤਾਂ ਮੈਂ ਇਕੱਠੇ ਕਰਤੇ, ਹਿੰਮਤ ਨਹੀਂ ਹੋਈ, ਮਾਂਜੇ ਨਹੀਂ ਹੈਗੇ, ਸਿਰ ਦੁਖਦਾ ਤੀ ਬਹੁਤ ਜ਼ਿਆਦਾ। ਫਿਰ ਰੋਟੀ ਰੋਟੀ ਲਾਤੀ ਆ, ਰੋਟੀ ਲਾ ਕੇ ਦਵਾਈ ਲੈ ਕੇ ਪੈ ਗਈ। ਪਈ ਤਾਂ ਵੈਸੇ ਮੈਂ ਵੀ ਲੇਟ ਆ, ਦਿਨ 'ਚ ਪੈ ਗਈ, ਦਵਾਈ ਨਾਲ ਨੀਂਦ ਆ ਗਈ ਰਾਤ, ਫਿਰ 11 ਵੱਜ ਗਏ, ਨੀਂਦ ਨਹੀਂ ਆਈ। ਹੁਣ ਇਹਦੇ ਕਰਕੇ 3 ਘੰਟੇ ਨੀਂਦ ਉਹ ਹੋ ਗਈ ਮੇਰੀ, ਮਰ ਗਈ 3 ਘੰਟੇ ਦੀ। ਕਿੱਥੇ 8 ਵਜੇ 9 ਵਜੇ ਪੈ ਜਾਂਦੇ ਸੀਗੇ, ਸਾਜਰੇ ਉੱਠਦੇ ਸੀਗੇ, ਹੁਣ 11 ਵਜੇ ਪੈਂਦੇ ਹਾਂ। 11 ਵਜੇ ਪੈ ਕੇ ਸਵੇਰੇ ਤਾਂ ਉਹੀ ਟਾਈਮ ਉੱਠਣਾ ਪੈਂਦਾ 5 ਵਜੇ, ਕਿਹੜਾ 6 ਵਜੇ ਉੱਠਣਾ ਕਿ 7 ਵਜੇ ਆਪਣਾ ਉੱਠਣਾ ਤਾਂ ਉਹੀ 5 ਵਜੇ ਪੈਂਦਾ। ਪਰਸੋਂ 12 ਵਜੇ ਆਇਆ ਬੇਟਾ, ਚੌਥੇ 12 ਵਜੇ ਆਇਆ, 1 ਵਜੇ ਤੱਕ ਨੀਂਦ ਨਹੀਂ ਆਈ। ਫਿਰ ਸਵੇਰੇ ਉਹੀ 5 ਵਜੇ ਉੱਠੀ। ਫਿਰ ਮੈਂ ਇਹਨਾਂ ਨੂੰ ਤਾਂ ਦੱਸਿਆ ਨਹੀਂ, ਫਿਰ ਗਾਲਾਂ ਦੇਣਗੇ, ਕਹਿਣਗੇ ਦਿਨ 'ਚ ਨਹੀਂ ਪੈਂਦੀ, ਫਿਰ ਤਾਂ ਹੀ ਸਿਰ ਦੁਖਣ ਲੱਗਿਆ। ਮੈਨੂੰ ਪਤਾ ਨੀਂਦ ਫਿਰ 1 ਵਜੇ ਤੱਕ ਆਈ ਨਹੀਂ, ਟਲ ਗਈ। ਕਿੱਥੇ 8 ਵਜੇ ਆਰਾਮ ਨਾਲ ਪੈ ਜਾਂਦੇ ਸੀਗੇ, ਹੁਣ ਲੇਟ ਹੋ ਜਾਂਦਾ। ਹੁਣ ਬੇਟੇ ਨੂੰ ਕਿਹਾ ਸਵੇਰੇ ਚਾਹੇ ਸਾਝਰੇ ਚਲਿਆ ਜਾਇਆ ਕਰ, ਭਾਵੇਂ ਸ਼ਾਮ ਨੂੰ ਸਾਝਰੇ ਆ ਜਾਇਆ ਕਰ, ਫਿਰ ਨੀਂਦ ਖਰਾਬ ਹੁੰਦੀ ਆ, ਓਨਾ ਚਿਰ ਨੀਂਦ ਨਹੀਂ ਆਉਂਦੀ। ਇਹਦੇ ਕਰਕੇ ਵੀ ਸਿਰ ਦੁਖਣ ਲੱਗ ਗਿਆ। ਜਦੋਂ ਰਾਤ ਨੂੰ ਹਨੇਰੇ ਹੋਏ ਪੈਣਾ, ਸਵੇਰੇ ਤੋਂ ਉਹੀ ਟਾਈਮ ਜਾਗ ਆ ਜਾਂਦੀ ਆ, ਕਿਹੜਾ 7 ਵਜੇ ਉੱਠਣਾ ਕਿ 8 ਵਜੇ ਆਪਣਾ, ਫਿਰ ਵੀ 5 ਵਜੇ ਤਾਂ ਜਾਗ ਆ ਜਾਂਦੀ ਆ, 5-6 ਵਜੇ ਤਾਂ ਜਾਗ ਆ ਜਾਂਦੀ ਆ, ਫਿਰ ਸਿਰ ਘੁੰਮੀ ਜਾਂਦਾ, ਨੀਂਦ ਨਹੀਂ ਪੂਰੀ ਹੁੰਦੀ, ਫਿਰ ਸਿਰ ਘੁੰਮੀ ਜਾਂਦਾ। ਅਤੇ ਲਓ ਜੀ, ਦਿਨ 'ਚ ਨੀਂਦ ਨਹੀਂ ਆਉਂਦੀ। ਆਪਾਂ ਦਿਨ 'ਚ ਪੈਣ ਵਾਲੇ ਬੰਦੇ ਨਹੀਂ, ਕੀ ਕਹਿਣਾ, ਜਦੋਂ ਬਿਮਾਰ ਬਮੂਰ ਹੋਵਾਂ ਉਦੋਂ ਪੈ ਜਾਂਦੀ ਹਾਂ, ਉਦੋਂ ਨੀਂਦ ਆ ਜਾਂਦੀ ਹੈ ਦਿਨ 'ਚ, ਨਹੀਂ ਨਹੀਂ ਮੈਨੂੰ ਆਉਂਦੀ, ਮੈਂ ਬੈਠੀ ਰਹਿੰਦੀ ਹਾਂ। ਅਤੇ ਲਓ ਜੀ, ਭਾਂਡੇ ਢਿੰਡੇ ਮਾਂਜ ਤੇ ਨਾਲੇ ਮਾਰ ਲਈਆਂ ਆਪਾਂ ਨੇ ਗੱਲਾਂ। ਅਤੇ ਇਹ ਬਾਲਟੀ ਧੋ ਦਾਂ, ਸਾਰੇ ਧੋ ਕੇ ਸਮਾਰ ਕੇ ਚਿਣ ਤੇ ਭਾਂਡੇ ਚਿਣ ਕੇ ਸਮਾਰ ਕੇ। ਅਤੇ ਲਓ ਜੀ, ਹੁਣ ਆਪਾਂ ਲਾ ਲਈਏ ਨੇ ਰੋਟੀ। ਇੱਧਰ ਰੋਟੀ ਲਾ ਲੈਂਦੇ ਹਾਂ। ਪਹਿਲਾਂ ਲਾ ਲੈਣੀ ਆ ਮਿੱਸੀਆਂ, ਦੋ ਤਿੰਨ ਰੋਟੀਆਂ ਦਾ ਮਿੱਸੀਆਂ ਲਾਉਣੀਆਂ, ਆਪਦੇ ਜੋਗੀਆਂ ਲਾ ਲਾਂਗੇ, ਦੋ ਇਹ ਖਾ ਲੈਣਗੇ, ਦੋ ਜਾਂ ਚਾਰ। ਬੇਟਾ ਤਾਂ ਖਾਂਦਾ ਨਹੀਂ ਮਿੱਸੀ, ਉਹ ਤਾਂ ਕਹੂਗਾ ਰੋਟੀਆਂ ਨੇ ਕੋਈ, ਮੋਟੀਆਂ ਰੋਟੀਆਂ ਨਹੀਂ ਖਾਂਦਾ ਉਹ, ਖਾਂਦਾ ਸਿੰਪਲ ਪਤਲੀ ਰੋਟੀ। ਅਤੇ ਲਓ ਜੀ, ਆਪਾਂ ਮਿੱਸੀਆਂ ਲਾ ਕੇ ਪਹਿਲਾਂ ਫਿਰ ਲਾਵਾਂਗੇ ਕਣਕ ਦੀਆਂ। ਅਤੇ ਹੁਣ ਪਹਿਲਾਂ ਰੋਟੀ ਲਾ ਲਈਏ, ਫਿਰ ਦਾਲ ਮੈਂ ਹਾਲੇ ਵੀ ਚਲਾਇਆ ਨਹੀਂ, ਕੁੱਕਰ ਘੱਟ ਕਰਤਾ, ਲਾਤੀ ਗੈਸ ਘੱਟ ਕਰਤਾ। ਜਦੋਂ ਇਹਨੇ ਸੀਟੀ ਮਾਰਨੀ, ਇਹਨੇ ਰੌਲਾ ਪਾ ਦੇਣਾ। ਅਤੇ ਫਿਰ ਲਓ ਜੀ, ਦੋ ਤਿੰਨ ਸੀਟੀਆਂ 'ਚ ਬਣ ਜਾਣੀ ਆ ਦਾਲ। ਰੋਟੀ ਟੁੱਕ ਦਾ ਨਿਬੇੜ ਕੇ ਹੁਣ ਇਹ ਘਿਓ ਵੀ ਅੱਜ ਗਰਮ ਕਰਦੇ ਹਾਂ ਆਪਾਂ। ਇਹਦੇ ਵਿੱਚੋਂ ਕੱਢਦੀ ਹਾਂ ਮੈਂ ਲੱਸੀ ਪਹਿਲਾਂ ਸਾਈਡ 'ਤੇ ਕਰਕੇ ਘਿਓ, ਪਹਿਲਾਂ ਲੱਸੀ ਕੱਢਾਂ, ਫਿਰ ਇਹਨੂੰ ਗਰਮ ਧਰੂੰਗੀ। ਅਤੇ ਲਓ ਜੀ, ਇਹਦੇ ਵਿੱਚ ਗਰਮ ਕਰਕੇ ਫਰਿੱਜ 'ਚ ਲਾਤਾ ਸੀਗਾ। ਕੱਲ੍ਹ ਮੈਂ ਆ ਕੇ ਕਰੂੰਗੀ, ਆ ਕੇ ਹੋਇਆ ਨਹੀਂ, ਟਾਈਮ ਨਹੀਂ ਲੱਗਿਆ। ਲਓ ਜੀ, ਲੱਸੀ ਕੱਢਤੀ ਇਹਦੇ ਵਿੱਚੋਂ। ਲੱਸੀ ਕੱਢ ਕੇ ਹੁਣ ਇਹਨੂੰ ਧਰਤਾ ਗਰਮ। ਗਰਮ ਕਰਕੇ ਹੁਣ ਮੇਰਾ ਮਨ ਬਣ ਗਿਆ, ਮੈਂ ਕਿਹਾ ਮਸ਼ੀਨ ਹੀ ਲਾ ਦੇਣੀ ਆ ਕੱਪੜਿਆਂ ਵਾਲੀ। ਕੱਲ੍ਹ ਫਿਰ ਮੈਂ ਧੋ ਕੇ ਨਹੀਂ ਗਈ, ਉਂਝ ਤਾਂ ਹੱਥ ਨਾਲ ਧੋ ਦੇਣੀ ਆ। ਮੈਂ ਕਿਹਾ ਹੁਣ ਨਾਲੇ ਵੀਰੇ ਦੇ ਨੇ ਚਿੱਟੇ, ਦੋ ਲੋਰਾਂ ਹੋ ਗਈਆਂ, ਇੱਕ ਪਾ ਗਿਆ, ਕੱਲ੍ਹ ਨੂੰ ਫਿਰ ਨਹੀਂ ਧੋਊਂਗੀ। ਅਤੇ ਲਓ ਜੀ, ਹੁਣ ਘਿਓ ਗਰਮ ਕਰ ਦੇਣੀ ਆ। ਉੱਧਰ ਲਗਾਤੀ ਮਸ਼ੀਨ ਮੈਂ। ਕੰਮ ਧੰਦਾ ਨਿਬੇੜ ਕੇ 12 ਵਜੇ ਮਸ਼ੀਨ ਲਾਈ ਆ, ਕੋਈ ਟਾਈਮ ਨਾ ਉੱਧਰ ਨਾ ਉੱਧਰ। ਫਿਰ ਦੁਪਹਿਰੇ 'ਚ ਹੋਰ ਕਿਹੜੇ ਕੰਮ ਆ ਕੋਈ ਮੈਨੂੰ। ਹੁਣ ਕੱਪੜੇ ਧੋ ਦੂੰਗੀ, ਨਾਲੇ ਘਿਓ ਗਰਮ ਕਰ ਲੈਣੀ ਇੱਧਰ। ਅਤੇ ਲਓ ਜੀ, ਘਿਓ ਹੋ ਗਿਆ ਆਪਣਾ ਗਰਮ, ਵਧੀਆ ਵਧੀਆ ਹੋ ਗਿਆ ਗਰਮ।
ਤੇ ਇੰਨੇ ਮੈਂ ਆਹ ਚਮਚਾ ਫੇਰਦੀ ਸੀਗੀ, ਆਲੇ ਦੁਆਲੇ ਲੱਸੀ ਲੁੱਸੀ ਇਹ ਲੱਗੀ ਪਈ ਸੀ, ਸਾਫ਼ ਹੋ ਜੂਗੀ ਸਾਰੀ, ਰੜ ਜੂਗਾ। ਤੇ ਲੋ ਜੀ, ਘਿਓ ਹੋ ਗਿਆ ਗਰਮ, ਆਪਾਂ ਕੱਪੜੇ ਕੱਢ ਕੇ ਹੁਣ ਸੁੱਕਣੇ ਪਾ ਰਹੀ ਇਹ ਬਾਹਰ ਚਿੱਟੇ ਪਹਿਲਾਂ, ਫਿਰ ਇਹ ਕਾਲੇ ਪੀਲੇ ਪਾ ਤੇ ਬੇਟੇ ਦੇ, ਨਾਲੇ ਮੇਰਾ ਸੂਟ ਸੀਗਾ ਇੱਕ। ਤੇ ਲੋ ਜੀ, ਝੱਗ ਬਣ ਗਈ ਇੱਧਰ ਘਿਓ 'ਚ। ਮੈਂ ਕਿਹਾ ਪਹਿਲਾਂ ਬੰਦ ਕਰੂੰਗੀ, ਫਿਰ ਜਾਊਂਗੀ, ਪਾਊਂਗੀ ਸੁੱਕਣੇ। ਘਿਓ ਬੰਦ ਕਰਦਾ, ਕਿਤੇ ਉੱਬਲ ਕੇ ਸਾਰਾ ਬਾਹਰ ਪੈ ਜਾਵੇ। ਵਧੀਆ ਬਣ ਗਿਆ ਤੇ ਲੱਸੀ ਮੱਚ ਗਈ ਆ ਸਾਰੀ, ਵਧੀਆ ਬਣ ਗਿਆ। ਤੇ ਲੋ ਜੀ, ਘਿਓ ਹੋ ਗਿਆ ਆਪਣਾ ਗਰਮ ਤੇ ਹੁਣ ਕਰ ਦਈਏ ਆਪਾਂ ਗੈਸ ਬੰਦ। ਗੈਸ ਬੰਦ ਕਰਤਾ, ਇਹਨੂੰ ਢੱਕ ਦਿੰਦੇ ਹਾਂ ਨੇ। ਢੱਕ ਕੇ ਕੰਮ ਕਾਰ ਕਰਿਆ ਕੀ ਉਹ ਆਪਾਂ ਦੇਖਦੇ ਹਾਂ ਨੇ। ਲੋ ਜੀ, ਢੱਕਦਾ, ਮੈਨੂੰ ਐਸੀ ਉੱਬਲੇ ਨਾ ਜਾਵੇ ਕਿਤੇ, ਕਿਤੇ ਡੁੱਲ ਜਾਵੇ। ਘਿਓ ਹੋ ਗਿਆ ਆਪਣਾ ਠੰਡਾ, ਕੱਪੜੇ ਪਾਤੇ ਸੀਗੇ ਸੁੱਕਣੇ। ਸੁੱਕਣੇ ਪਾ ਕੇ ਉਹ ਤੋਂ ਬਾਅਦ ਆ ਗਿਆ ਸੀਗਾ ਮੀਂਹ ਵਾਹਵਾ ਤੇ ਕੱਪੜੇ ਸੁੱਕਣੇ ਪਾਤੇ, ਹੁਣ ਵਿੱਚੇ ਪਾ ਦੇ ਸੀਗੇ, ਫਿਰ ਹਟ ਗਿਆ। ਤੇ ਹੁਣ ਆਪਾਂ ਕਰ ਦਈਏ ਘਿਓ ਪੁਣਦਾ ਮੈਂ ਡੱਬੇ ਦੇ ਵਿੱਚ। ਠੰਡਾ ਹੋ ਗਿਆ, ਹੁਣ ਸ਼ਾਮ ਨੂੰ ਫਿਰ ਮੈਂ ਡੱਬੇ 'ਚ ਪੁਣ ਦੇਣੀ ਆ, ਫਿਰ ਡੱਬਾ ਪਰਾਂ ਰੱਖ ਦਾਂਗੇ, ਮਾਂਜਿਆ ਜਾਊਗਾ ਨਾਲੇ ਪੁਣਿਆ ਜਾਊ। ਮੈਂ ਦੋ ਪੌਣੀਆਂ ਨਾਲ ਪੁਣ ਲੈਣੀ ਆ ਹੁਣ, ਫਿਰ ਇਹ ਵਧੀਆ ਲੱਸੀ ਜਿਹੀ ਨਹੀਂ ਕਰਦੀ। ਪੁਣ ਕੇ ਸਮਾਰ ਕੇ ਲੱਸੀ ਜੀ ਵਿੱਚ ਨਹੀਂ ਜਾਂਦੀ ਫਿਰ ਡੱਬੇ 'ਚ। ਵਧੀਆ ਸੋ ਪੌਣੀ ਪਲਾਸਟਿਕ ਦੀ ਵਧੀਆ ਸੰਘਣੀ ਆ, ਇਹ ਲੋਹੇ ਦੀ ਦੇ ਵਿੱਚ ਦੀ ਲੰਘ ਜਾਂਦਾ ਘਿਓ, ਫਿਰ ਇਹਦੇ ਕਰਕੇ ਮੈਂ ਦੋ ਪੌਣੀਆਂ ਲਾ ਲੈਣੀ ਆ। ਤੇ ਲੋ ਜੀ, ਪੁਣਦਾ ਹੁਣ ਪਹਿਲਾਂ ਘਿਓ ਥੋੜ੍ਹਾ ਥੋੜ੍ਹਾ ਨਿਤਾਰ ਕੇ ਪੁਣਦੀ ਹਾਂ, ਵਿੱਚ ਲੱਸੀ ਆ, ਪੁਣਿਆ ਜਾਂਦਾ। ਭਰ ਜੂ ਇਹ ਵੀ, ਅਗਲੀ ਵਾਰੀ ਭਰ ਜੂ, ਜਦੋਂ ਅਗਲੀ ਵਾਰੀ ਗਰਮ ਕਰੂੰਗੀ, ਜਦੋਂ ਇਹਨੇ ਭਰ ਜਾਣਾ। ਫੇਰ ਹੁਣ ਇੱਕ ਮੈਂਸ ਰਹਿ ਗਈ, ਹੁਣ ਹੋ ਜਾਣਾ ਬੰਦ ਆਪਣਾ। ਤੇ ਲੋ ਜੀ, ਹੁਣ ਕਰਦੇ ਹਾਂ ਚਾਹ, ਆਪਾਂ ਚਾਹ ਪਾਣੀ ਪੀਂਦੇ ਹਾਂ ਹੁਣ ਦੁਪਹਿਰ ਦੀ ਚਾਹ, ਤੀਏ ਪਹਿਰ ਦੀ। ਨਾਲ ਲੈ ਲਿਆ ਅਚਾਰ ਅੰਬ ਦਾ ਤੇ ਮੇਰੀ ਇੱਕ ਰੋਟੀ, ਦੋ ਰੋਟੀਆਂ ਇਹਨਾਂ ਦੀਆਂ, ਇਹ ਖਾਣਗੇ, ਮੈਂ ਖਾਊਂ ਇੱਕ। ਤੇ ਚਾਹ ਚੱਕ ਲਈ ਸੀਗੀ ਮੈਂ ਤੀਹੇ ਪਹਿਰ ਦੀ। ਤੀਹੇ ਪਹਿਰ ਦੀ ਰੋਟੀ ਤੇ ਚਾਹ ਨਾਲ ਪ੍ਰਸ਼ਾਦੇ ਬਹੁਤ ਵਧੀਆ ਲੱਗਦੇ ਨੇ। ਤੇ ਲੋ ਜੀ, ਇੱਕ ਰੋਟੀ ਮੈਂ ਖਾਂਦੀ ਹਾਂ। ਇੱਧਰ ਆ ਗਿਆ ਸੀਗਾ ਮੀਂਹ, ਇੱਧਰ ਆ ਗਈਆਂ ਮਾਣੂਆਂ। ਮਾਣੂਆਂ ਨੂੰ ਦੁੱਧ ਪਾਤਾ, ਫਿਰ ਨਾਲੇ ਪਾਤੀ ਰੋਟੀ, ਖਾ ਲੈਣਗੀਆਂ ਚਲੋ ਆਪਦਾ। ਭੁੱਖੀਆਂ ਫਿਰਦੀਆਂ ਸੀਗੀਆਂ, ਅੱਜ ਆ ਗਏ ਨੰਨੇ ਮੁੰਨੇ ਕਿਧਰੋਂ ਫਿਰ ਕੇ ਅੱਜ ਮੀਂਹ 'ਚ। ਕੱਲ੍ਹ ਪਰਸੋਂ ਵੀ ਵਧੀਆ ਪੈ ਗਿਆ ਸੀਗਾ ਮੀਂਹ, ਅੱਜ ਵੀ ਕਣੇ ਜਿਹੇ ਆ ਗਏ, ਬਹੁਤ ਜ਼ਿਆਦੇ ਆ ਗਏ। ਤੇ ਇੱਧਰੋਂ ਇਹ ਆ ਗਏ, ਇਹਨਾਂ ਨੂੰ ਪਾਤਾ ਦੁੱਧ ਤੇ ਪੀ ਲੈਣਗੇ, ਨਾਲੇ ਖਾ ਲੈਣਗੇ ਰੋਟੀ। ਕੱਪੜੇ ਲਾਹ ਲਏ ਸੀਗੇ ਮੈਂ, ਅੰਦਰ ਪਾਤੇ, ਵੀਡੀਓ ਮੈਂ ਬਣਾਈ ਓ ਨਹੀਂ ਪਾਉਂਦਿਆਂ ਦੀ। ਹੁਣ ਦੇਖੋ ਮੀਂਹ ਕਿੰਨਾ ਆ ਗਿਆ, ਕਿੰਨਾ ਬਹੁਤ ਜ਼ਿਆਦਾ ਆ ਗਿਆ ਇੱਧਰ ਖੇਤ ਕਨੀ। ਨਾਲੇ ਮੈਂ ਗੇੜਾ ਮਾਰਨ ਵਗ ਗਈ ਸੀਗੀ, ਨਾਲੇ ਮਾਣੋ ਨੂੰ ਦੁੱਧ ਪਾਉਣੇ ਬੈਠੀ ਆ ਮਾਣੋ ਇੱਕ ਬਿੱਲੀ। ਥੋੜ੍ਹਾ ਥੋੜ੍ਹਾ ਪੈ ਰਿਹਾ ਸੀਗਾ ਮੀਂਹ, ਮੈਂ ਕਿਹਾ ਬਾਹਰ ਗੇੜਾ ਮਾਰ ਕੇ ਆਉਂਦੀ ਹਾਂ।
ਬਾਹਰ ਗੇੜਾ ਮਾਰਨ ਲੱਗੀ ਸੀਗੀ। ਤੇ ਲੋ ਜੀ, ਮੀਂਹ ਹਟ ਗਿਆ। ਇਹ ਹਟ ਕੇ ਹੁਣ ਸ਼ਾਮ ਨੂੰ ਵਧੀਆ ਪੈ ਗਿਆ ਬਹੁਤ ਜ਼ਿਆਦਾ। ਮੈਂ ਕੱਪੜੇ ਸੁੱਕਣੇ ਪਾਤੇ ਹੁਣ ਸ਼ਾਮ ਨੂੰ। ਪੱਗਾਂ ਤਾਂ ਸੁੱਕ ਗਈਆਂ ਸੀਗੀਆਂ, ਅੰਦਰ ਰੱਖ ਤੇ ਹੁਣ ਆਹ ਪਾਤੇ, ਸੁੱਕ ਜਾਣਗੇ ਸ਼ਾਮ ਤੱਕ। ਹੁਣ ਦਾਲ ਗਰਮ ਕਰਤੀ ਇੱਧਰ, ਰਿੰਨਦਾ ਨੇ ਇਹਨੂੰ। ਇੱਧਰ ਫਿਰ ਮੈਂ ਭਾਂਡੇ ਮਾਂਜਦੀ, ਇਹ ਮਾਂਜ ਕੇ ਲਿਆਉਣੀ ਆ। ਘਿਓ ਵਾਲਾ ਡੱਬਾ, ਇਹ 'ਚ ਪਾਣੀ ਪਾਤਾ ਥੋੜ੍ਹਾ ਜਿਹਾ, ਰਿੰਨ ਲੂੰ ਇਹਨੂੰ। ਰਿੰਨ ਕੇ ਇੱਧਰ ਮਾਣੋ ਬਿੱਲੀ ਫਿਰਦੀ ਆ। ਪਹਿਲਾਂ ਟਾਕੀ 'ਚ ਬੈਠਾ ਸੀ ਮਾਣੋ ਬੱਚਾ, ਹੁਣ ਉਹ ਬਹਿ ਗਿਆ ਜਾ ਕੇ।
ਉਹ ਕਿਹੜਾ ਨਹੀਂ।
ਆ ਇੱਕ ਤਾਂ ਦੱਬੀ ਗਈ, ਕੀ ਹੋ ਗਿਆ? ਆਹ ਕੀ ਹੋਇਆ ਪਿਆ?
ਉਹਦਾ ਜੋ ਵੀ ਚੇਅਰ ਲਾ ਕੇ ਆਉਣਗੇ ਕ੍ਰਿਕਟ ਵਾਲੇ ਦੀ।
ਬਰਨਰ ਦੇ।